ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਹੋ ਗਿਆ ਜੀ ਸਾਢੇ ਕੁ ਸੱਤ। ਕੱਪੜੇ ਕੁੱਪੜੇ ਧੋਤੇ ਆਪਾਂ ਤੇ ਮੈਂ ਲਾ ਰਹੀ ਹਾਂ ਪੋਚੇ ਤੇ ਮੰਮੀ ਪਸ਼ੂਆਂ ਥੱਲੇ ਲਾ ਰਹੇ ਨੇ ਬੋਕਰ। ਤੇ ਗਰਮੀ ਫੇਰ ਹੋ ਗਈ ਜੀ ਹੁਣ ਬਹੁਤ ਜ਼ਿਆਦਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਬਲੌਗ ਵੀਡੀਓ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ ਕਰ ਦਿਓ ਵਧੀਆ ਲੱਗੀ ਤਾਂ, ਤੇ ਬਾਕੀ ਕਿਵੇਂ ਦੀ ਲੱਗੀ ਇਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਜਰੂਰ ਕਰਿਆ ਕਰੋ ਜੀ। ਤੇ ਬਾਕੀ ਐਡ ਆਉਂਦੀ ਹੈ ਜਿਹੜੀ, ਐਡ ਨੂੰ ਸਕਿਪ ਨਾ ਕਰਿਆ ਕਰੋ ਤੇ ਸਪੋਰਟ ਕਰੋ ਜੀ ਸਾਰੇ। ਅੱਜ ਅੱਜ ਜਸ਼ਨ ਨੂੰ ਆਪਣੇ ਨੂੰ ਛੁੱਟੀ ਹੈ ਜੀ, ਸੈਕਿੰਡ ਸੈਚਰਡੇ ਦੀ, ਸੈਕਿੰਡ ਸੈਚਰਡੇ, ਕੱਲ੍ਹ ਨੂੰ ਸੰਡੇ, ਦੋ ਛੁੱਟੀਆਂ। ਪਹਿਲਾਂ ਬੁੱਧਵਾਰ ਨੂੰ ਤੀਜ ਦੀ ਛੁੱਟੀ ਕਰਤੀ। ਸਕੂਲ ਵਾਲੇ ਪੜ੍ਹਾਉਂਦੇ ਘੱਟ ਆ, ਛੁੱਟੀਆਂ ਵੱਧ ਕਰਦੇ। ਐ ਨਹੀਂ ਜਵਾਕਾਂ ਨੂੰ ਸਕੂਲ ਰੱਖਿਆ ਕਰਕੇ ਘਰੇ ਛੁੱਟੀਆਂ ਤੇ ਛੁੱਟੀਆਂ ਕਰੀ ਜਾਂਦੇ। ਕੀ ਹੱਸਦਾ ਕੀ ਹੈ? ਸਹੀ ਗੱਲ ਹੈ। ਚਲੋ ਜੀ, ਮੈਂ ਲਾ ਲਾਂ ਪੋਚੇ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ। ਲਓ ਜੀ, ਆਪਾਂ ਲੱਗ ਗਏ ਜੀ ਰੋਟੀਆਂ। ਟਾਈਮ ਹੋ ਗਿਆ ਜੀ ਪੌਣੇ ਕੁ ਨੌ ਹੋ ਗਏ। ਭੱਜਿਆ ਹੀ ਜਾਂਦਾ ਟਾਈਮ ਇਸ ਵੇਲੇ।
ਦਿਨਾਂ ਦਾ ਬਾਹਲਾ ਫਰਕ ਪੈ ਗਿਆ।
ਹਾਂ,
ਹੁਣ ਦਿਨ ਛੋਟੇ ਹੋ ਗਏ ਕਿ ਵੱਡੇ?
ਛੋਟੇ ਹੋਣਗੇ ਹੁਣ, ਨਰਮੇ ਦੀ ਰੁੱਤ ਜੀ ਚ ਛੋਟੇ ਹੋ ਜਾਂਦੇ ਜਦੋਂ ਕੰਮ ਕਰ ਘਰੇ ਕੰਮ ਕਰਦਿਆਂ ਨੂੰ ਦਸ ਸਾਢੇ ਦਸ ਹੋ ਜਾਂਦੇ ਆ।
ਠੰਡਾ ਠੰਡਾਂ ਚ ਕਿੰਨੇ ਮਹੀਨੇ ਰਹਿ ਗਏ?
ਹੂੰ
ਹੂੰ।
ਠੰਡਾਂ ਚ ਉਹ ਫੇਰ ਵੀ ਅੱਸੂ ਤੇ ਕੱਤਾ ਮੱਘਰ ਚ ਜਾ ਕੇ ਕਿਤੇ ਠੰਡ ਹੁੰਦੀ ਹੈ ਮੰਮੀ, ਹਨਾ?
ਹੂੰ।
ਤੇ ਕੱਤੇ ਚ
ਆਹੋ ਤਾਂ ਆਪਾਂ ਦੋ ਤੇ ਅੱਸੂ ਤੱਕ ਤਾਂ ਗਰਮੀ ਰਹੂ।
ਹੂੰ ਫੇਰ
ਕੱਤੇ 'ਚ ਵੀ ਰਜਾਈਆਂ ਕੱਢੀ ਦੀਆਂ, ਕੰਬਲ ਕੱਢੀ ਦੇ।
ਹੂੰ
ਅੱਸੂ 'ਚ ਜਾ ਕੇ ਪੈਂਦੀ ਆ ਠੰਡ। ਦੋ ਮਹੀਨੇ ਪੈਂਦੀ ਆ ਪੋਹ ਤੇ ਮਾਘ ਬਸ।
ਤੇ ਕਿੰਨੇ ਮਹੀਨੇ?
ਮੱਚ ਗਈ।
ਮੱਚੂ ਉਹ ਵੀ।
ਸੇਕ ਵਾਲਾ ਹੈ।
ਗਾਰੇ ਗਾਰਾ ਕਰਦਾ ਫਿਰ ਦਾਦਾ।
ਚੱਪਲਾਂ ਨਾ ਹੋਵੇ ਹਨਾ।
ਕੀ ਲੈਣ ਆਏ ਸੀ?
ਪਤਾ ਨੀ ਕੀ ਕਰਦਾ ਫਿਰ।
ਗਰਮੀ ਵਾਲੀ ਆ।
ਹੈਂ ਹੋਰ ਬੱਲਾ ਹੀ ਦਾਮ ਜਾ ਹੋਇਆ ਪਿਆ, ਬੱਦਲ ਹੋਏ ਪਏ ਆ ਨਾ, ਦੇਖ ਕਿੰਨੇ ਗੇੜੇ ਖਾਈ ਜਾਂਦਾ ਰੱਬ, ਨਾ ਤਾਂ ਮੀਂਹ ਪਾਉਂਦਾ।
ਗਰਮੀ।
ਲੋ ਜੀ, ਆਪਾਂ ਮਾਂਜਣ ਲੱਗ ਗਏ ਭਾਂਡੇ। ਬਸ ਭਾਂਡੇ ਭੁੰਡੇ ਮਾਂਜ ਕੇ ਤੇ ਬਸ ਫਿਰ ਚਾਹ ਕਰਾਂਗੇ, ਖੇਤ ਜਾਊਗੀ ਚਾਹ, ਫਿਰ ਆਪਾਂ ਵਿਹਲੇ ਨਹਾ ਨੂਹ ਕੇ। ਤੂੰ ਨਹਾ ਲਾ ਭਾਈ।
ਨਹਾ ਲੈਣਾ।
ਹੋਰ ਲੋ ਜੀ, ਇੱਥੇ ਲੱਗ ਗਈ ਸੀ ਮੈਂ ਪੱਥਰ ਸਾਫ਼ ਕਰਨ ਭਾਂਡਿਆਂ ਵਾਲਾ। ਇਹਦੇ ਨਾਲ ਫਿਰ ਜੇ ਕਈ ਦਿਨਾਂ ਤੋਂ ਸਾਫ਼ ਜਿਹਾ ਨਾ ਕਰੀਏ, ਫਿਰ ਹੋਰ ਹੀ ਰੇਤਾ ਜਿਹਾ ਜੰਮ ਜਾਂਦਾ ਤੇ ਮਾੜੀ ਮਾੜੀ ਹਰੇਵਾਈ ਜਿਹੀ ਹੋ ਰਹੀ ਸੀਗੀ। ਮੈਂ ਕਿਹਾ ਚੱਲ ਮੈਂ ਸਾਫ਼ ਕਰਦਾ, ਫਿਰ ਮੈਂ ਕਿਹਾ ਚਾਹ ਚੂ ਕਰਾਂਗੇ, ਚਾਹ ਚੂ ਕਰਕੇ ਮੈਂ ਕਿਹਾ ਫਿਰ ਨਹਾ ਕੇ ਆਵਾਂਗੇ। ਬਸ ਜੀ, ਇਹ ਤੋਂ ਬਾਅਦ ਧਰ ਲਈ ਸੀ ਮੈਂ ਚਾਹ। ਚਾਹ ਕਰਕੇ ਫਿਰ ਨਹਾ ਨੂਹ ਕੇ ਹੋ ਗਏ ਸੀਗੇ ਆਪਾਂ ਵਿਹਲੇ। ਮੈਂ ਕਈ ਦਿਨਾਂ ਤੋਂ ਸਾਫ਼ ਕਰ ਦਿੰਦੀ ਹਾਂ ਜੀ, ਨਹੀਂ ਰੇਤਾ ਜਿਹਾ ਜੰਮ ਜਾਂਦਾ ਬੱਲੇ ਹੀ ਫਿਰ ਪੱਥਰ 'ਤੇ, ਤੇ ਫਿਰ ਭੈੜਾ ਜਿਹਾ ਲੱਗਦਾ ਤੇ ਹੈ ਨਾ, ਹੋਰ ਹੀ ਹੋ ਜਾਂਦਾ ਸੁਗਲਾ ਜਿਹਾ। ਲਓ ਜੀ, ਇਹ ਤੋਂ ਬਾਅਦ ਆਪਾਂ ਬਸ ਇੱਥੋਂ ਵੀਡੀਓ ਬਣਾ ਕੇ ਫਿਰ ਆਪਾਂ ਚਾਹ ਚੂ ਕਰੀ, ਚਾਹ ਕਰਕੇ ਖੇਤ ਵਾਲਿਆਂ ਦੀ ਭੇਜੀ ਤੇ ਫਿਰ ਮੈਂ ਨਹਾ ਨੂਹ ਕੇ ਆਈ, ਹੋ ਗਏ ਸੀ ਆਪਾਂ ਵਿਹਲੇ। ਤੇ ਫਿਰ ਇਹ ਤੋਂ ਬਾਅਦ ਹੁਣ ਤੁਹਾਨੂੰ ਮਿਲਾ ਮਿਲਾਂਗੇ ਆਪਾਂ ਸ਼ਾਮ ਨੂੰ। ਤੇ ਬਾਕੀ ਜੀ ਲਓ ਜੀ, ਮੈਂ ਤੇ ਮੰਮੀ ਚੱਲੇ ਆ ਖੇਤ। ਮੰਮੀ ਕਹਿੰਦੀ ਕੱਦੂ ਲੈ ਕੇ ਆਉਣੇ, ਮੈਂ ਕਿਹਾ ਚੱਲ ਮੈਂ ਚੱਲਦੀ ਹਾਂ ਨਾਲ। ਮੈਂ ਕਿਹਾ ਝੋਨਾ ਦੇਖ ਆਉਂਗੀ ਮੈਂ, ਕਿੰਨੇ ਦਿਨ ਹੋ ਗਏ ਖੇਤ ਹੀ ਨਹੀਂ ਆਏ। ਮੈਂ ਕਿਹਾ ਚੱਲ ਆਪਾਂ ਦੇਖਿਆ ਕਿ ਝੋਨਾ। ਊਂ ਵੀ ਮੌਸਮ ਵਧੀਆ ਸੀਗਾ ਜੀ ਅੱਜ। ਨੀਰੇ ਚਾਰੇ ਦਾ ਹਜੇ ਲਾਈਟ ਨਹੀਂ ਆਈ ਜੀ, ਹਰਾ ਕੁਤਰਨਾ। ਲਾਈਟ ਗਈ ਨੂੰ ਘੰਟਾ ਹੋ ਗਿਆ, ਪਤਾ ਨਹੀਂ ਕਿਵੇਂ ਕੱਟਤੀ। ਤੇ ਫਿਰ ਅਸੀਂ ਬੈਠੀਆਂ ਬੈਠੀਆਂ ਆ ਗਈਆਂ ਖੇਤ ਕੰਨੀ। ਲਓ ਜੀ, ਆਹ ਝੋਨਾ ਤਾਂ ਆਪਣਾ ਇਹ ਜਿਹਾ ਚੱਲ ਪਿਆ, ਦੇਖੋ ਉਹ ਦੂਰ ਤੱਕ ਆਪਣਾ ਹੀ ਹੈ। ਇੱਧਰ ਆਪਣੀਆਂ ਸਲੇਟਾਂ ਆ ਗਈਆਂ, ਸੋਲਰ ਸਿਸਟਮ। ਦੇਖੋ ਜੀ, ਝੋਨਾ ਤਾਂ ਬਹੁਤ ਸੋਹਣਾ ਖੜਾ ਹੈ, ਗੋਡੇ ਗੋਡੇ ਤੋਂ ਵੀ ਉੱਤੇ ਹੋ ਗਿਆ।
ਅੱਜ ਡੈਡੀ ਹੋਰਾਂ ਨੇ ਬਣਾਈ ਹੈ ਖਾਜੇ ਦੀ ਮਟੀ। ਦੇਖੋ ਜੀ, ਮਿਹਰ ਰੱਖਣ ਬਾਬਾ ਜੀ, ਪਾਣੀ ਵਧੀਆ ਹੋਵੇ ਰਹੇ ਆਪਣੀ ਮੋਟਰ ਦਾ। ਇੱਕ ਆਹ ਬਣਾਈ ਹੈ ਦੇਲੀ ਜੀ ਅੱਜ। ਕ ਦੇਖੋ ਜੀ, ਬੱਲਾਂ ਬੁੱਲਾਂ ਤਾਂ ਬਹੁਤ ਆ, ਪਰ ਆਪਣੇ ਇੱਥੇ ਰਾਹ ਜਾਂਦੇ ਆ ਨਾ ਜਿਹੜੇ, ਉਹ ਲੈ ਜਾਂਦੇ ਆ ਕੱਦੂ। ਮੈਨਰ 'ਚ ਪਾਣੀ ਵੀ ਦੇਖੋ ਜੀ ਥੋੜਾ ਹੀ ਹੈ। ਆਦੇ ਆ ਜੀ, ਇੱਕ ਅੱਧੇ ਦਿਨ 'ਚ ਬੰਦ ਹੋ ਜੂ। ਮੰਮੀ ਭਾਲੀ ਜਾਂਦੇ ਆ ਜੀ ਕੱਦੂ। ਘਾਹ ਵਾਲਾ ਹਨਾ। ਹੂੰ ਕੁੱਤਾ ਤਾਂ ਹੋ ਗਿਆ ਜੀ ਠੰਡਾ, ਨਹਾ ਲਿਆ, ਮੈਨਰ 'ਚ ਵੜ ਗਿਆ ਹੁਣ ਸਾਰ। ਇੱਧਰ ਰੱਬ ਪੂਰਾ ਵਰੀ ਜਾਂਦਾ ਜੀ, ਪਤਾ ਨਹੀਂ ਇੱਧਰ ਆਪਣੇ ਕੰਨੀ ਨਹੀਂ ਆਉਂਦਾ। ਪੂਰਾ ਐ ਪੂਰਾ ਐ ਹੋਇਆ ਪਿਆ ਵੀ ਬਸ ਚ ਪੂਰਾ ਵਰੀ ਜਾਂਦਾ, ਜਿਵੇਂ ਐ ਪੂਰਾ ਮੀਂਹ ਦਿਖਾਈ ਦਿੰਦਾ। ਲਓ ਜੀ, ਮੰਮੀ ਨੂੰ ਤਿੰਨ ਥਿਆ ਗਏ ਕੱਦੂ, ਇੱਕ ਭੈਣ ਕੇ ਫੜਾ ਦਾਂਗੇ ਘਰੇ ਤੇ ਦੋ ਧਰ ਲਾਂਗੇ ਆਪਾਂ।
ਨਿੱਕੇ ਨਿੱਕੇ ਵਾਧੂ ਲੱਗੇ ਪਏ ਆ
ਹੂੰ ਹਾਂ, ਕਿੰਨੇ ਚੱਕ ਰੱਖਿਆ ਨਾ ਫੁੱਲ ਜੇ।
ਤੇ ਸਾਰੇ ਕੱਦੂ ਲੱਗੇ ਪਏ ਆ ਨਿੱਕੇ ਨਿੱਕੇ। ਉਹ ਵੀ ਆ ਵੀ ਕੱਚਾ ਹੀ ਆ।
ਹੂੰ ਤੂੰ ਕਿੱਧਰ ਫਿਰਦਾ ਮੰਗ ਆਇਆ ਸਾਡੇ?
ਸਿੱਧੇ ਸਿੱਧੇ ਜਿਹੇ ਕੱਦੂ ਬਣ ਜਾਂਦਾ ਐਡਾ।
ਹੂੰ ਆਲਾਂ ਜਿਹੀਆਂ ਵੀ ਬਹੁਤ ਲੱਗੀਆਂ, ਦੇਖੀ ਕਿੰਨੀਆਂ।
ਹੋਰ
ਪਹਿਲਾਂ ਤਾਂ ਜਦੋਂ ਜਿਉਂ ਝੋਨੇ ਵਾਲੇ ਲੈ ਕੇ ਗਏ ਆ, ਕਿੰਨੇ ਦਿਨ ਤਾਂ ਇੱਥੇ ਆਏ ਨਹੀਂ, ਤੇ ਹੁਣ ਜਾ ਹੋਰ ਹੁਣ ਜਾ ਕੇ ਕੱਦੂ ਥਿਆਉਣ ਲੱਗੇ।
ਫੇਰੀ ਕਰੀ ਉਹਨਾਂ ਨੇ।
ਆਪਾਂ ਚੜ ਗਏ ਵੱਟ ਤੇ, ਕਿਤੇ ਤਿਲਕ ਵੀ ਨਾ ਜਾਗੇ। ਪੂਰਾ ਮੌਸਮ ਹੋ ਗਿਆ ਨਾ ਮੀਂਹ ਵਾਲਾ।
ਫੋਨ ਕਰਦੇ ਹੁਣ ਤੂੰ ਰਹਿ ਜਾ। ਹਾਂ,
ਲਓ ਜੀ, ਆਪਾਂ ਚੱਲੇ ਆ ਘਰੇ। ਕੱਦੂ ਆਪਾਂ ਨੂੰ ਗਏ ਇੱਥੇ ਆ
ਹਾਂ, ਉਹਦਾ ਫੋਨ ਹੀ ਨਹੀਂ ਆਉਂਦਾ, ਨਹੀਂ ਹੈਗੇ।
ਤੇ ਟਰਾ ਡੈਮ ਬਹੁਤ ਹੈ ਜੀ, ਡੈਮ ਡੈਮ ਹੋਇਆ ਪਿਆ।
ਬਸ ਆ ਮੈਂ ਲੈ ਆਈ।
ਦੇਣੇ ਆ ਜੀ ਜਾ ਕੇ, ਕੀ ਬਣਦਾ ਨਹੀਂ, ਤੂੜੀ ਪਾ ਕੇ ਬੰਨ ਦਾਂਗੇ।
ਸਾਡੇ ਮੋਟਰ ਹੈ ਜੀ, ਉਹ ਹੈ ਇੰਜਣ ਹੈ ਨਹੀਂਗਾ, ਤੇ ਫਿਰ ਉਸ ਤੇ ਮੋਟਰ ਦਾ ਲਾਈਟ ਤਾਂ ਹੁੰਦਾ ਹੁਣ ਤੁਹਾਨੂੰ ਪਤਾ ਹੀ ਆ ਹਨਾ, ਲਾਈਟ ਆਊ ਤਾਂ ਉਤਰਿਆ ਜਾਊ।
ਉਹ ਆ ਗਈ ਬਸ।
ਲਾਈਟ ਗਈ ਆ ਸਾਢੇ ਤਿੰਨ ਵਜੇ ਦੀ, ਪੰਜ ਵੱਜਣ ਵਾਲੇ ਹੋ ਗਏ। ਚਲੋ ਜੀ, ਮਿਲਦੇ ਆ ਘਰੇ ਜਾ ਕੇ ਤੁਹਾਨੂੰ। ਲਓ ਜੀ, ਆਪਣੇ ਘਰ ਕੋਲੇ ਕਰੀ ਜਾਂਦਾ ਕੋਈ ਸਪਰੇਅ, ਚਲੋ ਮਾੜਾ ਮੋਟਾ ਕੋਈ ਮੱਛਰ ਮਰੂਗਾ। ਤੇ ਗਵਾਰੇ ਤੇ ਕਰੀ ਜਾਂਦੇ ਆ ਆਪਣੀ ਢਾਣੀ, ਉਹ ਉਸੇ ਉਹ ਉਸੇ ਆਪਣੀ ਢਾਣੀ ਤੇ ਉਹ ਆਪਣੀ ਮੱਕੀ। ਹੂੰ ਲਓ ਜੀ, ਖੇਤੋਂ ਆ ਕੇ ਪਸ਼ੂਆਂ ਨੂੰ ਤੂੜੀ ਪਾ ਕੇ ਜੀ ਇੱਕ ਟੋਕਰਾ ਟੋਕਰਾ ਬੰਨੇ, ਕਿਉਂਕਿ ਲਾਈਟ ਹੈ ਨਹੀਂ ਸੀ ਤੇ ਹਰਾ ਕੁੱਤਰਾ, ਹਰੇ ਤੋਂ ਬਿਨਾਂ ਪਸ਼ੂ ਨੀਰੇ ਨਹੀਂ ਖਾਂਦੇ। ਦਾਣਾ ਜਿਹਾ ਲਾਤਾ ਸੀਗਾ ਵਿੱਚ, ਫਿਰ ਵੀ ਨਹੀਂ ਖਾਂਦੇ, ਹਰੇ ਦਾ ਸੁਭਾਅ ਪਿਆ ਪਸ਼ੂਆਂ ਨੂੰ। ਤੇ ਮੈਂ ਨੀਰਾ ਚਾਰਾ ਪਾਉਣ ਲੱਗ ਗਈ ਸੀ ਤੇ ਗੋਹਾ ਗੋਹਾ ਸਿੱਟਿਆ। ਮੰਮੀ ਨੇ ਭਾਂਡੇ ਮਾਂਜ ਕੇ ਸਬਜ਼ੀ ਲੱਗ ਗਈ ਚੀਰਨ। ਮੰਮੀ ਨੇ ਸਬਜ਼ੀ ਚੀਰ ਕੇ ਮੈਨੂੰ ਦੇਤੀ ਤੇ ਹੁਣ ਪਾਣੀ ਪਿਆਈ ਜਾਂਦੇ ਪਸ਼ੂਆਂ ਨੂੰ, ਤੇ ਮੈਂ ਇੱਧਰ ਧਰ ਲਈ ਜੀ ਸਬਜ਼ੀ। ਲਾਈਟ ਕਾਹਦੀ ਹੁੰਦੀ ਨਹੀਂ ਜੀ, ਐਂ ਹੋ ਜਾਂਦਾ ਜਿਵੇਂ ਕੋਈ ਸਜ਼ਾ ਦਿੱਤੀ ਹੁੰਦੀ ਹੈ। ਉਹ ਦੇਖੋ ਹੁਣ ਬੱਲਬ ਚੱਲੀ ਜਾਂਦਾ। ਕੂਲਰ ਮੂਹਰੇ ਬਹਿ ਕੇ ਦਸ ਮਿੰਟ ਹਵਾ ਲੈ ਕੇ ਆਏ ਆ। ਬਹੁਤ ਔਖਾ ਜੀ ਲਾਈਟ ਬਿਨਾਂ ਤਾਂ, ਲਾਈਟ ਬਿਨਾਂ ਤਾਂ ਮਿੰਟ ਵੀ ਨਹੀਂ ਸਰਦਾ, ਬਹੁਤ ਜ਼ਿਆਦਾ ਔਖਾ। ਲਓ ਜੀ, ਆਪਣੀ ਸਬਜ਼ੀ ਬਣ ਰਹੀ ਹੈ, ਬਸ ਨੀਰਾ ਪਾ ਦਾਂਗੇ ਪਸ਼ੂਆਂ ਨੂੰ ਹੁਣ ਹਰਾ ਹਰਾ ਪਾ ਕੇ ਤੇ ਫਿਰ ਧਾਰਾਂ ਕੱਢ ਕੇ ਲਿਆਵਾਂਗੇ। ਤੇ ਜਸ਼ਨ ਆਪਣਾ ਖੇਡਣ ਵਗ ਗਿਆ ਜੀ ਪਿੰਡ, ਤੇ ਆਪਦਾ ਡੈਡੀ ਨੂੰ ਆਦਾ ਡੈਡੀ ਮੈਨੂੰ ਛੱਡਿਆ, ਮੈਂ ਖੇਡ ਕੇ ਆਉਣਾ ਪ੍ਰੀਤ ਹੋਰੀਆਂ ਨਾਲ, ਤੇ ਵਗ ਗਿਆ ਜੀ ਉਹ। ਲਓ ਜੀ, ਆਪਾਂ ਕਰ ਦਈਏ ਝੋਕਾ ਗਾ। ਇੱਥੇ ਬਾਹਰ ਵਧੀਆ ਜੀ, ਮਾੜੀ ਮੋਟੀ ਹਵਾ ਜੀ ਆਉਂਦੀ ਰਹਿੰਦੀ ਹੈ ਹਨਾ। ਰਸੋਈ 'ਚ ਤਾਂ ਨਾਲੇ ਆਪਣੇ ਤਾਂ ਛਟੀਆਂ ਵਾਧੂ ਆ, ਵਧੀਆ ਚੁੱਲ੍ਹੇ 'ਤੇ ਸਬਜ਼ੀ ਧਰ ਕੇ ਤੇ ਨਾਲੇ ਗੈਸ ਨਾਲ ਛੇਤੀ ਬਣਦੀ ਹੈ। ਉੱਥੇ ਅੰਦਰ ਤੜਕਾ ਤੁੜਕਾ ਲਾਉਣੇ ਆ ਹਨਾ, ਸਾਰੀ ਭਾਫ ਜੀ ਰਸੋਈ 'ਚ ਧੂੰਆਂ ਜਿਹਾ ਹੋ ਜਾਂਦਾ ਤੇ ਨਾਲੇ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਰਸੋਈ 'ਚ ਤਾਂ। ਆਪਾਂ ਕਰ ਦਈਏ ਲਾਈਟ ਬੰਦ, ਦੇਖਣ ਵਾਲਾ ਆਖੂਗਾ ਇਹਨਾਂ ਨੇ ਦਿਨ ਖੜੀ ਲਾਈਟ ਛੱਡ ਰੱਖੀ ਹੈ। ਹੁਣ ਤਾਂ ਜੀ ਦੋ ਤਿੰਨ ਦਿਨ ਹੋ ਗਏ, ਗਰਮੀ ਨੇ ਦੁਬਾਰੇ ਫੇਰ ਵੱਟ ਕੱਢ ਰੱਖਿਆ। ਤੇ ਦੱਸੀ ਤੇ ਜਾਂਦੇ ਆ ਮੀਂਹ ਆਊਗਾ, ਨੈੱਟ ਦੇਖਿਆ ਸੀਗਾ, ਖਬਰਾਂ 'ਚ ਵੀ ਨਿਊਜ਼ 'ਚ ਵੀ ਦੱਸੀ ਜਾਂਦੇ ਆ ਮੀਂਹ ਆਊਗਾ। ਆ ਜੇ ਤਾਂ ਵਧੀਆ, ਕੋਈ ਚਾਰ ਪੰਜ ਦਿਨ। ਪਹਿਲਾਂ ਚਾਰ ਪੰਜ ਦਿਨ ਵਧੀਆ ਟੱਪ ਗਏ ਜੀ, ਤੇ ਹੁਣ ਫੇਰ ਆ ਜੇ ਮੀਂਹ ਤੇ ਚਾਰ ਪੰਜ ਦਿਨ ਵਧੀਆ ਟੱਪ ਜਾਣ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਐਂਡ, ਕਿਉਂਕਿ ਹੁਣ ਇੱਕ ਤਾਂ ਜਸ਼ਨ ਹੈ ਨਹੀਂਗਾ, ਵੀਡੀਓ ਬਣਨੀ ਨਹੀਂ, ਕਿਉਂਕਿ ਦਵਾ ਦਾ ਧਾਰਾ ਧੂਰਾ ਕੱਢਦੇ ਆ ਤੇ ਮੌਸਮ ਖਰਾਬ ਹੈ ਹਨਾ ਰੱਬ ਦਾ, ਤੇ ਜਸ਼ਨਾ ਹੁੰਦਾ ਤਾਂ ਚੱਲ ਵੀਡੀਓ ਬਣਾਉਣ ਦਾ ਹਨਾ। ਤੇ ਫਿਰ ਮੈਂ ਵੀ ਇਸ ਤੋਂ ਬਾਅਦ ਵੀਡੀਓ ਮੈਥੋਂ ਬਣਨੀ ਨਹੀਂ, ਤੇ ਆਪਾਂ ਇੱਥੇ ਹੀ ਕਰਦੇ ਹਾਂ ਜੀ ਵੀਡੀਓ the and. ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਆਪਾਂ ਨੈਕਸਟ ਬਲੌਗ ਦੇ ਨਾਲ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਜੀ। ਤੇ ਪਹਿਲਾਂ ਦੋ ਦਿਨ ਵੀਡੀਓ ਨਹੀਂ ਆਈ ਜੀ, ਕਿਉਂਕਿ ਆਪਣੇ ਇੱਧਰ ਹਰਿਆਣੇ 'ਚ ਨੈੱਟ ਬੰਦ ਕਰ ਰੱਖੇ ਸੀਗੇ, ਦੋ ਦਿਨ ਨੈੱਟ ਬੰਦ ਸੀਗੇ, ਤਾਂ ਕਰਕੇ ਵੀਡੀਓ ਨਹੀਂ ਆਈ। ਤੇ ਬਸ ਹੁਣ ਇਸ ਤੋਂ ਬਾਅਦ ਡੇਲੀ ਬਲੌਗ ਆਇਆ ਕਰਨਗੇ ਜੀ, ਸਾਰੇ ਜਣੇ ਫੁੱਲ ਸਪੋਰਟ ਕਰੋ ਜੀ। ਐਡ ਆਉਂਦੀ ਆ, ਪਲੀਜ਼ ਉਹਨੂੰ ਸਕਿਪ ਨਾ ਕਰਿਓ, ਐਡ ਦੇਖ ਲਿਆ ਕਰੋ ਜੀ, ਤਾਂ ਕਿ ਆਪਣੇ ਡਾਲਰ ਹੋ ਜਾਣ ਜੀ, ਜੁੜ ਜਾਣ ਡਾਲਰ। ਡਾਲਰਾਂ ਵਾਲੇ ਵੱਜਣ ਲੱਗ ਜੀਏ ਆਪਾਂ ਵੀ, ਡਾਲਰ ਆਉਂਦੇ ਆ। ਤੇ ਬਾਕੀ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਐਂਡ। ਜਿਹੜੇ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਲਾਈਕ ਕਰ ਦਿਓ ਵਧੀਆ ਲੱਗੀ ਤਾਂ, ਬਾਕੀ ਕਮੈਂਟ ਕਰ ਦਿਓ ਕਿਵੇਂ ਦੀ ਲੱਗੀ ਉਹ ਦੱਸ ਦਿਓ ਕਮੈਂਟਾਂ ਦੇ ਵਿੱਚ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਗਾਂਹ ਦੀ ਗਾਂਹ, ਤਾਂ ਕਿ ਆਪਣੇ ਸਬਸਕ੍ਰਾਈਬਰ ਵਧੀ ਜਾਣ ਵਧੀ ਜਾਣ। ਅੱਜ ਹੁਣ ਇੱਥੇ ਆਏ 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 ਹੁੰਦੇ ਹੌਲੀ ਹੌਲੀ ਇੰਨੇ ਹੋ ਜਾਣ, ਬਹੁਤ ਜ਼ਿਆਦਾ ਹੋ ਜਾਣ। ਚਲੋ ਜੀ, ਵਾਹਿਗੁਰੂ ਦੀ ਕਿਰਪਾ ਰਹੀ, ਹੋ ਜਾਣਗੇ ਹੌਲੀ ਹੌਲੀ ਉਹ ਤਾਂ। ਤੇ ਚਲੋ ਜੀ, ਬਾਏ ਬਾਏ ਜੀ, ਤੇ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। Bye bye.